ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਦਿਨ ਹੈ ਐਤਵਾਰ ਤੇ ਮੁੰਡੇ ਸਾਡੇ ਛੁੱਟੀ ਆ ਇਹਨਾਂ ਨੂੰ, ਇਹ ਆ ਗਏ ਸਪਰੇਅ ਕਰਾਉਣ। ਅਸੀਂ ਐਤਵਾਰ ਨੂੰ ਇਹ ਸਪਰੇਅ ਵਾਲਾ ਕੰਮ ਹੈ ਜਿਹੜਾ ਉਹ ਉਲੀਕਦੇ ਹੁੰਦੇ ਆ। ਇਹ ਬਿਉਂਤੀ ਬੰਦੇ ਦਾ ਕੰਮ ਹੈ ਜਿਹੜਾ ਆਲੂ ਵਾਲਾ, ਇਸੇ ਕਰਕੇ ਅਸੀਂ ਐਤਵਾਰ ਨੂੰ ਰੱਖਦੇ ਹਾਂ ਵੀ ਆਹ ਸਾਡੇ ਦੋਏ ਗੱਭਰੂ ਐਤਵਾਰ ਨੂੰ ਉਹਨਾਂ ਨੂੰ ਛੁੱਟੀ ਹੁੰਦੀ ਆ ਤੇ ਆਪਾਂ ਕਰਦੇ ਆ ਜੀ ਆਲੂਆਂ ਤੇ ਸਪਰੇਅ ਐਤਵਾਰ ਨੂੰ ਹੈ। ਤੇ ਉਧਰ ਲੱਗਿਆ ਸੋਨੀ ਚਮਤਕਾਰ ਦਵਾਈ ਪਾਉਣ ਤੇ ਇੱਧਰ ਕਰਜਟ ਵਾਲਾ ਸਾਲਟ ਹੈ ਤੇ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ, ਇੱਕ ਹੈਗੀ ਆ ਤੇਲੇ ਵਾਲੀ, ਤਿੰਨ ਚਾਰ ਚਾਰ ਦਵਾਈਆਂ ਹੋ ਗਈਆਂ। ਚਮਤਕਾਰ ਤੇਰਾਂ ਜ਼ੀਰੋ ਪੰਤਾਲੀ, ਕਰਜਟ ਵਾਲਾ ਸਾਲਟ ਹੋ ਗਿਆ ਤੇ ਇੱਕ ਹੋ ਗਈ ਤੇਲੇ ਵਾਲੀ। ਤੇ ਚਾਰੇ ਦਵਾਈਆਂ ਦੀ ਆਪਾਂ ਕਰਨੀ ਆ ਜੀ ਸਪਰੇਅ ਆਲੂਆਂ ਤੇ। ਤੇ ਅੱਜ ਆਲੂ ਆਪਣੇ ਤਕਰੀਬਨ ਸੱਠ ਦਿਨ ਤੋਂ ਉੱਪਰ ਹੋ ਗਏ ਜੀ ਬੀਜਿਆਂ ਨੂੰ, ਕਹਿ ਲਓ ਵੀ ਜਾਂ ਕਹਿ ਲਓ ਵੀ ਪਾਣੀ ਲੱਗਿਆ ਨੂੰ ਸੱਠ ਦਿਨ ਹੋ ਗਏ। ਤੇ ਮਾਰੋ ਨਿਗਾਹ ਤੁਸੀਂ, ਬੇਲ ਐਨ ਫਸੀ ਪਈ ਆ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ। ਤੇ ਵਿੱਚ ਵਿੱਚ ਹੁਣ ਗੁੱਲੀ ਡੰਡਾ ਨਿਕਲਣ ਲੱਗ ਗਿਆ, ਦੇਖੋ ਬਰੀਕ ਜਿਹਾ। ਇੱਕ ਵਾਰੀ ਸਪਰੇਅ ਕਰੀ ਸੀ ਆਪਾਂ ਨੇ ਇਹਦੇ ਤੇ, ਚਲੋ ਬਾਕੀ ਕੋਈ ਗੱਲ ਨਹੀਂ। ਤੇ ਉਧਰਲੇ ਪਾਸੇ ਆਪਣਾ ਜੀ ਥ੍ਰੀ ਦਾ ਹੈਗਾ ਬੀ, ਪਿਛਲੇ ਸਾਲ ਜੀ ਟੂ ਸੀ, ਉਹਦੀਆਂ ਪੰਜ ਬੋਰੀਆਂ ਲੈ ਕੇ ਬੀਜਿਆ ਸੀ ਤਾਂ ਇਕੱਤੀ ਬੱਤੀ ਬੋਰੀਆਂ ਹੋ ਗਈਆਂ ਸੀ। ਉਹ ਐਤਕੀ ਇੱਕ ਏਕੜ ਐਨ ਸਿਰੇ ਦੇ ਐਂਡ 'ਤੇ ਆਪਾਂ ਨੇ ਬੀਜਤਾ ਸੀਗਾ ਤੇ ਉਹ ਵੀ ਕਹਿ ਲਓ ਸੱਠ ਦਿਨ ਦਾ ਹੀ ਹੋ ਗਿਆ। ਉਹਦੀਆਂ ਬੇਲਾਂ ਬਸ ਦਸ ਕੁ ਦਿਨਾਂ ਤੱਕ ਆਪਾਂ ਨੇ ਕੱਟ ਦੇਣੀਆਂ ਤੇ ਅੱਜ ਉਹਦੇ 'ਤੇ ਤਾਂ ਹੈਗੀ ਲਾਸਟ ਸਪਰੇਅ ਤੇ ਬਾਕੀਆਂ 'ਤੇ ਹੈਗੀ ਆ ਜੀ ਤੀਜੀ ਸਪਰੇਅ, ਤੀਜੀ ਜਾਂ ਚੌਥੀ, ਹੁਣ ਗਿਣਤੀ ਨਹੀਂ ਕੀਤੀ। ਤੇ ਪਾਣੀ ਆਪਣਾ ਚਾਰ ਲੱਗ ਗਏ, ਹੁਣ ਪੰਜਵੇਂ ਦੀ ਤਿਆਰੀ ਆ। ਹੁਣ ਪਾਣੀ ਵੀ ਲਾਵਾਂਗੇ, ਕੱਲ੍ਹ ਨੂੰ ਪਾਣੀ ਦਾ ਕੰਮ ਸ਼ੁਰੂ ਹੋ ਜਾਊਗਾ। ਤੇ ਅੱਜ ਆਪਾਂ ਪਾ ਰਹੇ ਹਾਂ ਦਵਾਈਆਂ ਦੀ ਸਪਰੇਅ ਕਰ ਰਹੇ ਹਾਂ। ਓਏ ਮੁੰਡਿਆ, ਕਿੰਨੇ ਪੈਕਟ ਪਾਤੇ? ਛੇ ਸੌ ਗ੍ਰਾਮ ਏਕੜ ਚ ਪਾਉਣੀ ਆਪਾਂ ਨੇ, ਹੈਂ? ਬਸ ਠੀਕ ਆ। ਸੱਤ ਪੈਕਟ ਪੈ ਗਏ, ਸੱਤ ਪੈ ਗਏ, ਬਸ ਠੀਕ ਆ। ਤਾਂ ਚਾਰ ਰਹਿ ਗਏ, ਬਸ ਠੀਕ ਆ, ਓਕੇ। ਇਹ ਤੇਲੇ ਵਾਲੀ ਆ, ਉਹ ਹੈਗੀ ਆ ਆਪਣੀ ਥਾਇਓਮਥੈਕਸਮ। ਤੇ ਆ ਜਿਹੜਾ ਐਨ ਪੀ ਕੇ ਆਪਾਂ ਨੇ ਪਾਉਣਾ ਜੀ ਡੇਢ ਕਿਲੋ ਇੱਕ ਏਕੜ 'ਚ। ਤੇ ਆਹ ਆਪਾਂ ਨੇ ਪਾ ਲਈ ਕਰਜਟ ਵਾਲਾ ਸਾਲਟ ਆ ਇਹ। ਕੰਪਨੀ, ਜਿਵੇਂ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਕੰਪਨੀ ਦਾ ਕੋਈ ਮਤਲਬ ਨਹੀਂ ਆ। ਕਰਜਟ ਵਾਲਾ ਸਾਲਟ ਪਾਇਆ ਇਹ, ਇਹ ਛੇ ਸੌ ਗ੍ਰਾਮ ਪਾਇਆ ਆਪਾਂ ਨੇ ਇੱਕ ਏਕੜ 'ਚ। ਆਹ ਪਾਉਣਾ ਆਪਾਂ ਨੇ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਹੈ ਡੇਢ ਕਿਲੋ ਪਰ ਏਕੜ ਦਾ ਤੇ ਚਮਤਕਾਰ ਦਾ ਇੱਕ ਲੀਟਰ ਦੋ ਏਕੜਾਂ 'ਚ। ਤੇ ਜਿਹੜੀ ਤੇਲੇ ਵਾਲੀ ਆ ਉਹ ਤਕਰੀਬਨ ਵੀਹ ਕੁ ਐਮ ਐਲ ਕਹਿ ਲਓ ਪਰ ਵਿੱਘੇ ਦੇ ਹਿਸਾਬ ਨਾਲ, ਸੌ ਕੁ ਐਮ ਐਲ ਪਰ ਏਕੜ ਦੇ ਹਿਸਾਬ ਨਾਲ। ਤੇ ਹੁਣ ਪਹਿਲਾਂ ਦਵਾਈਆਂ ਘੋਲ ਲਈਏ।
ਫਿਰ ਕਰਾਂਗੇ ਸਪਰੇਅ। ਬੰਦੇ ਸਾਡੇ ਤਿਆਰ ਨੇ। ਤਿਆਰ ਹੋ ਵੀ? ਕੱਪੜੇ ਇੰਨੇ ਸੋਹਣੇ ਪਾਈ ਫਿਰਦੇ ਹੋ ਵੀ ਜਿਵੇਂ ਤੁਸੀਂ ਆਏ ਸਪਰੇਅ ਕਰਨ। ਕੱਪੜੇ ਬਦਲ ਲੈਂਦੇ? ਬਦਲ ਲਏ ਕੱਪੜੇ, ਬਦਲ ਲਏ। ਤੈਂ ਵੀ ਕੱਪੜੇ ਬਦਲੇ, ਤੂੰ ਵੀ ਤਿਆਰ ਆ। ਬੰਦੇ ਸਾਡੇ ਐਤਵਾਰ ਨੂੰ ਪੂਰੇ ਫੁੱਲ ਤਿਆਰ ਹੁੰਦੇ ਨੇ। ਚਲੋ ਅਸੀਂ ਪੰਜ ਜਾਣੇ ਤਾਂ ਅਸੀਂ ਆ, ਛੇਵਾਂ ਲਾਣੇਦਾਰ। ਲਾਣੇਦਾਰ ਉਧਰ ਇੰਸਪੈਕਸ਼ਨ ਕਰਦਾ ਫਿਰਦਾ, ਦੇਖ ਰੇਖ। ਕਣਕ ਬੀਜੀ ਆ, ਆਲੂ ਪੱਟ ਕੇ, ਕੱਚਾ ਆਲੂ ਆਪਾਂ ਨੇ ਪੱਟਤਾ ਜੀ। ਉਦੋਂ ਬਾਅਦ ਆਪਾਂ ਨੇ ਕਣਕ ਬੀਜਤੀ ਤੀਹ ਛਿਆਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਅਸੀਂ ਸਪਰੇਅ ਕਰ ਲਈਏ ਪਹਿਲਾਂ। ਲਓ ਜੀ, ਦਵਾਈ ਪਾ ਕੇ ਹੱਕਤਾ ਕੰਮ ਆਪਾਂ ਨੇ। ਤੇ ਉਹ ਸਿਰੇ ਤੋਂ ਫਾਂਟਾ ਲਾਵਾਂਗੇ ਇੱਧਰ ਨੂੰ, ਤਿੰਨ ਕਿੱਲਿਆਂ ਦੀ ਬਾਈ, ਉਹ ਮੋਟਰ ਤੱਕ। ਉਹ ਮੋਟਰ ਤਕਰੀਬਨ ਆਪਣੀ ਚਾਰ ਏਕੜਾਂ ਦੀ ਵਾਹੀ ਤੇ ਆ, ਜਾਂ ਕਹਿ ਲਓ ਵੀ ਤਿੰਨ ਕਿੱਲੇ ਨੇ ਸਵਾ ਛੇ ਦੇ ਉਹ ਮੋਟਰ ਤੱਕ। ਤਿੰਨ ਕਿੱਲੇ ਬਾਈ, ਦੋ ਕਿੱਲੇ ਸਵਾ ਛੇ ਦੇ, ਇਹ ਘੇਰਾ ਆਪਣਾ। ਤੇ ਉਹ ਸਿਰੇ ਤੋਂ ਲਿਆਵਾਂਗੇ ਲਾ ਕੇ ਤੇ ਕਰਦੇ ਹਾਂ ਸ਼ੁਰੂ ਬਾਬੇ ਨਾਨਕ ਦਾ ਨਾਮ ਲੈ ਕੇ ਜੀ ਕੰਮ। ਟਾਈਮ ਤਕਰੀਬਨ ਦੁਪਹਿਰ ਦੇ ਬਾਰਾਂ ਵੱਜ ਗਏ ਜੀ। ਅੱਜ ਜਿਹੜਾ ਸਪਰੇਅ ਕਰਨ ਦਾ ਦਿਨ ਹੈ, ਇਹ ਟਾਈਮ ਹੈ, ਬਾਬੇ ਨੇ ਬਹੁਤ ਵਧੀਆ ਦਿੱਤਾ। ਨਾ ਤਾਂ ਹਵਾ ਚੱਲਦੀ ਹੈ ਬਿਲਕੁਲ ਤੇ ਨਾ ਹੁਣ ਛਗੜ ਹੈ, ਸਗੜ ਵੀ ਭੋਰਾ ਵੀ ਨਹੀਂ ਹੈਗੀ ਤੇ ਨਾ ਹਵਾ ਚੱਲਦੀ ਹੈ। ਹਵਾ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਸਪਰੇਅ ਕਰਨ 'ਚ, ਤੇ ਹਵਾ ਨਾ ਹੁੰਦੀ ਚੱਲਦੀ ਹੋਵੇ ਫਿਰ ਤਾਂ ਬਾਹਲਾ ਨਜ਼ਾਰਾ। ਕੱਲ੍ਹ ਵੈਸੇ ਸਪਰੇਅ ਕਰਨੀ ਸੀ, ਇੱਕ ਦਿਨ ਮਤਲਬ ਲੇਟ ਕਰਤਾ ਹਵਾ ਕਰਕੇ। ਕੱਲ੍ਹ ਥੋੜ੍ਹੀ ਜਿਹੀ ਪੁਰੇ ਦੀ ਹਵਾ ਜ਼ਿਆਦਾ ਚੱਲਦੀ ਸੀ ਤੇ ਫਿਰ ਕੁਛ ਸਗੜ ਕੱਲ੍ਹ ਜ਼ਿਆਦਾ ਸੀ, ਧੁੰਦ ਲੇਟ ਉਤਰੀ, ਤਾਂ ਕਰਕੇ ਫਿਰ ਆਪਾਂ ਕੱਲ੍ਹ ਕਰੀ ਨਹੀਂ, ਅੱਜ ਕਰ ਦਿੰਦੇ ਹਾਂ। ਅੱਜ ਹੁਣ ਸਪਰੇਅ ਕਰਨ ਦਾ ਕੀ ਟਾਈਮ ਲੱਗਣਾ ਪਤਾ ਲੱਗ ਜੂਗਾ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਰਾਂ ਵੱਜਣ 'ਚ ਪੰਜ ਮਿੰਟ ਰਹਿ ਗਏ ਜੀ। ਤੇ ਤੁਹਾਨੂੰ ਮੈਂ ਆਲੂ ਦਿਖਾਉਣਾ ਮਾੜਾ ਜਿਹਾ ਵੀ ਕਿੱਥੇ ਤੱਕ ਸਾਡਾ ਜੀ ਥ੍ਰੀ ਆ। ਜਿਹੜਾ ਜੀ ਥ੍ਰੀ ਦਾ ਬੀ ਸੀ, ਪਿਛਲੇ ਸਾਲ ਜੀ ਥ੍ਰੀ ਲਿਆ ਸੀ, ਐਤਕੀ ਜੀ ਫੋਰ ਹੈ। ਆਹ ਸਾਰਾ ਇਹ ਇੱਥੇ ਤੱਕ, ਉਹ ਉੱਥੇ ਤੱਕ ਤੀਹ ਬੱਟਾਂ ਜਿਹੜੀਆਂ ਆਪਣੇ ਕੋਲੇ ਲੰਬੀਆਂ ਤਕਰੀਬਨ ਜੀ ਥ੍ਰੀ ਦੀਆਂ ਨੇ। ਇਹ ਆਹ ਜੀ ਫੋਰ ਹੈ, ਇਹ ਵੀ ਆਪਣਾ ਪਿਛਲੇ ਸਾਲ ਜੀ ਥ੍ਰੀ ਸੀ, ਐਤਕੀ ਜੀ ਫੋਰ ਦੀ ਇਹਦੀ ਬਜਾਂਦ ਹੋਈ ਹੈ। ਬੀ ਲਿਆ ਸੀ ਆਪਾਂ ਨੇ ਪਿਛਲੇ ਸਾਲ ਜੀ ਥ੍ਰੀ ਦਾ, ਤੇ ਆਹ ਹੈਗਾ ਜੀ ਟੂ ਦਾ ਲਿਆ ਦੀ, ਇਹ ਜੀ ਥ੍ਰੀ ਹੈ। ਜਿੱਥੇ ਆ ਗੁੱਲੀ ਡੰਡੇ ਦੀ ਦੈੜੀ ਖੜੀ ਹੈ, ਇਦੋਂ ਇੱਧਰ ਇੱਧਰ ਸਿਰੇ ਤੱਕ ਜੀ ਥ੍ਰੀ ਹੈ। ਇਹ ਆਪਣਾ ਘਰ ਦਾ ਕੰਮ ਵੀ ਹੈ, ਮਰੀਨੋ ਕੰਪਨੀ ਦਾ। ਤੇ ਲਓ ਜੀ, ਕਰੀਏ ਸ਼ੁਰੂ, ਫੌਜਾਂ ਤਿਆਰ ਨੇ, ਚੱਲੀਏ ਬਈ। ਅਮਨ, ਫੋਨ ਛੱਡ ਦੇ ਪੁੱਤਰੀ।
ਰਾਜੂ ਆ ਜਾ ਉਰੇ ਫੜ। ਫਾਂਟਾਂ ਚੌੜੀਆਂ ਰੱਖਿਓ, ਹਵਾ ਕੋਈ ਨਹੀਂ ਚੱਲਦੀ ਤੇ ਜ਼ਿਆਦਾ ਨਾ ਲੱਗੇ ਜਾਣ ਖਾਲੀਆਂ ਨੂੰ ਖੇੜੇ ਲੱਗ ਜੂਗੇ। ਨਾ ਨਾ ਚਲਾ ਦੋ, ਚਲਾ ਦੋ।
ਵਾਹਿਗੁਰੂ।
ਹਾਂ,
ਇਹ ਤਾਂ ਬੜੇ ਹੀ ਬੜੇ ਆ।
ਉਹ ਤਾਂ ਦਾਦੇ ਪਿੱਛੇ ਪੈਰ ਨਹੀਂ ਹਟ ਰਹੀ ਸੀ, ਝੂਟੇ ਪੈ ਰਹੇ ਸੀ ਪਿੱਛੋਂ।
ਚੁੱਪ ਚੁੱਪ।
ਉਹ ਬੜਾ ਸੀ।
ਕਾਹਦੀ ਵੀਡੀਓ ਬਣਦੀ ਹੈ?
ਇਹ ਨੇ ਜੀ ਹਾਲਾਤ ਸਾਡੇ ਸਪਰੇਅ ਕਰਨ ਤੋਂ ਬਾਅਦ ਦੇ।
ਖਾਲੀ ਨੇ ਬਈ।
ਲਓ ਜੀ, ਆਹ ਖੇਤ ਤੇ ਹੋ ਗਈ ਆਪਣੀ ਸਪਰੇਅ। ਪੈਪ ਇਕੱਠਾ ਕਰਕੇ ਦੁਬਾਰਾ ਪਾ ਲਿਆ ਪਾਣੀ ਆਪਾਂ ਨੇ, ਤਕਰੀਬਨ ਸਾਢੇ ਕੁ ਪੰਜ ਸੌ ਸਾਢੇ ਪੰਜ ਸੌ ਲੀਟਰ ਪਾ ਕੇ ਦਵਾਈ ਘੋਲ ਲਈ। ਬੰਦੇ ਸਾਡੇ ਦਮ ਲਾ ਰਹੇ ਨੇ। ਦਮ ਉਖੜ ਗਿਆ ਓਏ,
ਅੰਦਰਲਾ ਪਾਣੀ ਮੁੱਕ ਗਿਆ ਜੀ, ਪੰਪ ਵਾਲਾ ਦਾ ਭਰ ਲਿਆ।
ਅੰਦਰਲਾ ਮੁੱਕਿਆ ਹੋਇਆ। ਪਾਣੀ ਲੈਣ ਗਿਆ ਲਾਣੇਦਾਰ ਤੇ ਨਾਲੇ ਮੱਝਾਂ ਬੰਨਣ ਗਿਆ ਸੰਨੀ ਤੇ।
ਉਹ ਆ ਗਏ, ਉਹ ਆ ਗਏ।
ਚਲੋ ਵੀ ਹੱਕੋ, ਟਾਈਮ ਤਕਰੀਬਨ ਪੌਣੇ ਦੋ ਵੱਜ ਗਏ।
ਪਾਣੀ ਪੀ ਲਿਆ,
ਆਪਾਂ ਨੂੰ ਅੱਧਾ ਘੰਟਾ ਕਹਿ ਲਓ ਵੀ ਹੋ ਗਿਆ ਪਾਣੀ ਪੂਣੀ ਪਾਉਂਦਿਆਂ ਨੂੰ।
ਹਵਾ ਨਹੀਂ ਚੱਲ।
ਬਾਰਾਂ ਵਜੇ ਲੱਗੇ ਸੀ ਤੇ ਡੇਢ ਵਜੇ ਨੂੰ ਆਪਾਂ ਨੇ ਸੱਤ ਏਕੜਾਂ ਦੇ ਸਪਰੇਅ ਕਰਤੀ ਸੀਗੀ। ਲੰਬੀ ਫਾਂਟਾਂ ਮਾਰੀਆਂ। ਦੇਖੋ ਤੁਸੀਂ ਬੰਦਿਆਂ ਨੇ ਕਿਵੇਂ ਆਲੂ ਮਿੱਧੇ ਨੇ। ਆਲੂ ਤਾਂ ਨਹੀਂ ਮਿੱਧੇ, ਪਰ ਇਹ ਹੋ ਜਾਣਗੇ ਕੱਲ੍ਹ ਤੱਕ ਠੀਕ ਹੈ। ਖਾਲੀ 'ਚ ਪਾਈਪ ਗਈ ਸੀ। ਤੇ ਰੱਬ ਸੁੱਖ ਰੱਖੇ, ਮਾਲਕ ਦੀ ਕਿਰਪਾ। ਹਵਾ ਬਿਲਕੁਲ ਨਹੀਂ ਚੱਲਦੀ ਅੱਜ ਤੇ ਸਪਰੇਅ ਕਰਨ ਦਾ ਨਜ਼ਾਰਾ।
ਯਾਰ
ਉਹ ਆਲੂ ਫੜੀ ਬੈਠਾ ਹੱਥ 'ਚ, ਸੂਰਾਂ ਨੇ ਪੱਟ ਤੇ, ਕਿਤੇ ਕਿਤੇ ਸੂਰਾਂ ਨੇ ਮੂੰਹ ਮਾਰਿਆ।
ਐਡਾ ਐਡਾ ਆਲੂ ਹੋ ਗਿਆ।
ਆਹ ਸਾਈਜ਼ ਹੋ ਗਿਆ, ਆਹ ਸਾਈਜ਼ ਹੋ ਗਿਆ।
ਹੂੰ ਸੱਠ ਦਿਨਾਂ ਦਾ ਤੇ ਭਾਈ ਹਾਂ ਸਾਈਜ਼ ਹੋ ਗਿਆ ਜੀ।
ਇਹ ਤਾਂ ਬਲਕ ਜੀ ਮੋਟੀ ਬਣ ਗਈ।
ਤੇ ਸੱਠ ਦਿਨਾਂ ਦਾ ਆਲੂ ਆਪਣਾ ਇਹ।
ਉਹ ਲੈ ਸੱਤ ਵਾਲਾ ਪੱਟੀ ਹੋ ਗਿਆ।
ਤੇ ਤੇ ਇੱਧਰ ਬਾਪੂ ਆ ਗਿਆ ਪਾਣੀ ਲੈ ਕੇ, ਮੱਝਾਂ ਬੰਨਣ ਗਿਆ ਸੀ ਸੰਨੀ ਤੇ। ਤੇ ਹੁਣ ਚਲੋ ਆਪਾਂ ਹੇਠਲੇ ਚਾਰ ਏਕੜ ਰਹਿ ਗਏ, ਉੱਥੇ ਕਰਨੀ ਹੈ ਸਪਰੇਅ।
ਤੈਨੂੰ ਕੀ ਲੱਗਿਆ ਸੀ?
ਕੀ?
ਨਾ ਲਾ
ਅਰੇ ਪਾਇਆ ਨਹੀਂ ਪਾਣੀ, ਇਹ ਚੱਕ ਲਾ।
ਆ ਲੈ ਲਿਆ, ਪੀਓ ਪੀਓ ਪਾਣੀ ਪੀਓ।
ਚੱਲੀਏ।
ਇਹਦਾ ਮਤਲਬ ਸੁਣਨ ਚ ਪ੍ਰੋਬਲਮ ਹੈ।
ਗਏ ਨੀ ਤੁਸੀਂ ਉੱਥੇ ਨੂੰ ਖੇਤ ਤੋਂ?
ਚਲੋ ਬਸ ਤੁਰਦੇ ਸੀਗੇ, ਉਹ ਦੇਖ ਲਿਆ ਸੀ ਤੁਹਾਨੂੰ ਵੀ, ਕਹਿੰਦੇ ਪਾਣੀ ਪੀ ਕੇ ਚੱਲਦੇ ਆ।
ਧੋਣ ਵਾਲਾ।
ਚਲੋ ਵੀ ਉੱਧਰ ਜਾ ਕੇ ਖੋਲ੍ਹਦੇ ਆ ਪਾਈਪ, ਕਰਦੇ ਆ ਸਪਰੇਅ।
ਚਲੋ ਦੋ ਦੋ ਵੱਜ ਗਏ ਹੁਣ।
ਪੌਣੇ ਦੋ ਹੋ ਗਏ ਜੀ,
ਸਵੇਰੇ ਡੇਢ ਵਜੇ ਨਾਲੇ ਮੈਂ ਸਭ ਨੇ ਮੈਂ ਪਾਣੀ ਪੀਆ, ਪਰ ਖੜੇ ਇੱਕ ਸਕਿੰਟ ਨਹੀਂ
ਪੰਦਰਾਂ ਕੁ ਮਿੰਟ ਲੱਗੇ, ਅੱਧਾ ਘੰਟਾ ਲੱਗ ਗਿਆ ਸਾਨੂੰ। ਡੇਢ ਵਜੇ ਆਪਾਂ ਕਰਤੀ ਸੀ ਆ ਸਪਰੇਅ, ਡੇਢ ਘੰਟਾ ਲੱਗਿਆ ਆਪਾਂ ਨੂੰ ਆਹ ਸਪਰੇਅ ਕਰਨ ਨੂੰ।
ਖੜਿਆ ਨਹੀਂ ਮੈਂ ਕਿਤੇ।
ਮੈਂ ਦਾ
ਚਲੋ ਵੀ ਚਲੋ ਰਾਜੂ, ਪੀਓ ਪਾਣੀ।
ਖੜੇ ਨਹੀਂ ਦਾਦਾ ਜੀ ਕਿਤੇ, ਜਮੀ ਨਹੀਂ ਖੜੇ।
ਨਾ ਕੀਲਾ ਕੀਲੇ ਖੋਲਣੇ ਜਾਂ ਸ਼ਾਹ ਮੋਟਰਸਾਈਕਲ। ਚਲੋ ਚਾਹ ਜਾ ਕੇ ਪੀਣੀ ਹੈ।
ਚਲੋ ਪੀਓ ਪਾਣੀ, ਚੱਲੀਏ। ਚਲੋ ਚਲੋ, ਅੱਧੇ ਘੰਟੇ ਦਾ ਕੰਮ ਹੈ ਆਪਣਾ।
ਚਾਹ ਲੈ ਜਾਓ, ਚਾਹ ਨਹੀਂ, ਚਾਹ ਦਾ ਟਾਈਮ ਨਹੀਂ,
ਚਾਹ ਵੀ ਲੈ ਕੇ ਆਏ ਹੋ?
ਨਾ ਨਾ, ਉਹਦਾ ਆਪਾਂ ਢਾਈ ਵਜੇ ਨੂੰ ਘਰੇ ਚਲੇ ਜਾਵਾਂਗੇ, ਅੱਧਾ ਘੰਟਾ ਆਪਾਂ ਨੂੰ ਲੱਗਣਾ ਕਰਨ ਨੂੰ।
ਚਾਹ ਚੂਹ ਦਾ ਟਾਈਮ ਨਹੀਂ, ਸਾਡਾ ਤਿੰਨ
ਚਲੋ ਚੱਲੀਏ।
ਰਹਿ ਗਿਆ ਤੇ ਰਹਿ ਗਿਆ ਤੇ ਰਹਿ ਗਿਆ ਤੇ ਰਹਿ ਗਿਆ।
ਉਹ ਬਹਿ ਗਿਆ ਚਬੂਤਰੇ ਤੇ ਚੜ੍ਹ ਕੇ। ਚੱਲ ਵੀ ਚੱਲ ਸਖਰਾਜ ਕਰਾਂ,
Let's go.
ਚੱਲ ਗਾਈਸ ਵੀਰੇ ਚੱਲ।
ਗਾਇਸ ਵੀਰੇ ਆਇਓ, ਗਾਇਸ ਆਇਓ।
ਚਲੋ ਜੀ, ਉਧਰ ਚੱਲਦੇ ਆ ਹੁਣ।
ਨਟ ਪਿੱਛੇ ਮੋੜ ਦੋ,
ਕੀ ਲੱਗਦਾ?
ਖਿੱਚ ਕੇ ਲੈ ਆਓ, ਖਿੱਚ ਕੇ ਜੇ।
ਦੁਬਾਰਾ ਘਰ ਨਹੀਂ ਚਾਹੀਦੇ, ਬਚ ਗਿਆ।
ਆਹ ਦੇਖੋ ਜੀ ਬੰਦੇ ਦੀ ਪੈਪਾ ਤਾਂ। ਬਸ ਆ ਜਾਓ ਆਰਾਮ ਨਾਲ।
ਮੈਂ ਇੱਧਰ ਦੁਬਾਰਾ ਫੇਰ ਮਾਰਦੀ ਮਾੜਾ ਜਿਹਾ ਉੱਥੇ ਤੱਕ ਤੇਰਾਂ ਦਾ ਹੋ ਜੇ। ਇਹਦਾ ਖਾਣਾ ਪੂਰਾ ਪੂਰਾ ਕਰਿਆ।
ਇੰਨਾ ਹੀ ਪਾਉਣਾ ਚਾਹੀਦਾ, ਪੰਜ ਸੌ ਪੰਜ ਸੌ ਬਹੁਤ।
ਹਾਂ ਗਿਆ ਬਹੁਤ ਕੱਟਿਆ, ਹੋ ਗਿਆ।
ਇੱਕ ਦੀ ਲਈ ਆ ਦਵਾਈ ਕਿੰਨੇ ਪਈ ਆ? ਕਿਹਦਾ ਹਰਾਈ ਆ? ਇਹ ਨਾ ਸੀ ਤੂੰ ਲੈ ਜਾ ਕਰ, ਤੂੰ ਲੈ ਜਾ ਕਰ।
ਲਓ ਜੀ, ਹੋ ਗਈ ਜੀ ਸਪਰੇਅ ਆਪਣੀ ਬਾਬੇ ਦੀ ਕਿਰਪਾ ਨਾਲ, ਐਨ ਪੂਰਾ ਪੂਰਾ ਸਰਿਆ। ਇੱਥੋਂ ਥੋੜ੍ਹੀ ਜਿਹੀ ਫਾਂਟ ਉਸ ਪੈਦਿਆਂ ਤੱਕ ਦੁਬਾਰੇ ਲਾਉਣੀ ਪਈ ਆ। ਤੇ ਤਕਰੀਬਨ ਸਾਢੇ ਪੰਜ ਸੌ ਤੋਂ ਉੱਪਰ ਸੀ ਪਾਣੀ। ਚਾਰ ਏਕੜਾਂ ਦਾ ਆਪਣਾ ਹੈਗਾ ਪਲਾਟ ਇਹ ਵੀ, ਤੇ ਆਲੂ ਪੂਰਾ ਵਧੀਆ ਬਾਬੇ ਦੀ ਕਿਰਪਾ ਨਾਲ। ਤੇ ਆਹ ਦੋ ਖੁੱਡ ਦੇਖ ਲਓ ਤੁਸੀਂ, ਡੀ ਏ ਪੀ ਵਾਲਾ ਇੰਨਾ ਫਰਕ ਹੈ ਵੀ ਆਹ ਡੀ ਏ ਪੀ ਆ ਦੋ ਖੁੱਡਾਂ 'ਚ ਅੱਧ ਤੱਕ ਪਿਆ ਨਹੀਂ ਹੈਗਾ, ਉਦੋਂ ਬਾਅਦ ਸਿਰਾ। ਡੀ ਏ ਪੀ ਵਾਲੇ ਜਿਹੜੇ ਆਲੂ ਨੇ ਉਹ ਅਲੱਗ ਹੀ ਨੇ, ਇਹਨਾਂ 'ਚ ਗਿਰਿਆ ਨਹੀਂ, ਕੋਈ ਪਾਈਪ ਦਾ ਡਿੱਕਾ ਲੱਗ ਗਿਆ ਹੋਊਗਾ ਪਾਈਪ ਦੇ ਵਿੱਚ। ਤੇ ਪੂਰੇ ਆਲੂ ਭਿਉਂ ਤੇ ਆਪਾਂ ਨੇ ਐਨ ਜਮਾਂ ਹੀ ਦਵਾਈ ਨਾਲ ਪੂਰਾ ਫੁੱਲ ਗੱਚ ਕਰਤਾ ਜੀ। ਤੇ ਹੁਣ ਕਰਦੇ ਆ ਪੈਪ ਇਕੱਠਾ।
ਪਤਾ ਹੀ ਆ ਹੁਣ ਆਪਾਂ ਨੂੰ ਐਪ ਹੋਊਗਾ ਅਗਲੀ ਵਾਰ ਫਟੂ।
ਇਹਦਾ ਕੀ ਪਤਾ ਹੈ ਕਰਾਈ ਦੇ।
ਟਾਈਮ ਤਕਰੀਬਨ ਪੌਣੇ ਤਿੰਨ ਵੱਜ ਗਏ।
ਜਦ ਅਗਲੀ ਸਪਰੇਅ ਕਰਨ ਲੱਗਾਂਗੇ ਦਸ ਵਜੇ ਲੱਗ ਜਾ, ਕਿਉਂਕਿ ਪੈਪ ਤੇ ਬੁਲਬੁਲਾ ਜਿਹਾ ਬਣ ਗਿਆ, ਉਹ ਪਾੜੂਗਾ, ਫਿਰ ਉਹ ਦੋ ਘੰਟੇ ਖਰਾਬ ਹੋਣਗੇ।
ਹਾਂਜੀ, ਠੀਕ ਹੈ ਜੀ,
ਆਪਾਂ ਬਾਰਾਂ ਵਜੇ ਲੱਗ ਜਾਂਗੇ ਦੁਬਾਰਾ।
ਠੀਕ। ਪੈਪ ਖਰਾਬ ਹੋ ਗਿਆ ਕਿਤੋਂ?
ਹੂੰ
ਫਿਰ ਹੁਣ ਹੁਣੀ ਕੱਢ ਲੈਂਦੇ, ਹੁਣੀ ਲਵਾ ਦਿੰਦੇ ਫਿਰ ਤਾਂ।
ਬਸ ਉਹੀ ਦਸ ਵਜੇ ਲੱਗ ਜਾਣਗੇ, ਹੁਣ ਤਾਂ ਭੁੱਖ ਲੱਗੀ।
ਭੁੱਖ ਲੱਗੀ ਵੀ ਹੈ। ਚਲੋ ਠੀਕ ਹੈ ਜੀ, ਕਰੀਏ ਪੈਪ ਇਕੱਠਾ।
ਆ ਗਿਆ ਜੀ।
ਚਲੋ ਜੀ, ਕਰ ਲਿਆ ਪੈਪ ਇਕੱਠਾ।
ਚਾਬੀ ਕਿੱਥੇ?
ਸਰਦਾਰ ਨੂੰ ਪੁੱਛੇ ਦੀ ਚਾਬੀ, ਮੋਟਰਸਾਈਕਲ ਦੀ ਚਾਬੀ।
ਪਰਸ ਪਰਸ ਚ ਹੋਊਗੀ।
ਚਲੋ ਜੀ, ਭੇਜਤਾ ਟਰੈਕਟਰ ਤੇ ਚੱਲ ਬਈ ਚੱਲੀਏ ਹੁਣ ਉਹ ਮੋਟਰ ਤੇ ਜਾ ਕੇ ਕੱਪੜੇ ਚੇਂਜ ਕਰਨੇ ਨੇ ਜੀ। ਤੇ ਸਪਰੇਅ ਵਾਲਾ ਕੰਮ ਆਪਣਾ ਹੋ ਗਿਆ।
ਅਮਨ ਦੇਖ ਲਾ, ਉਹਦੇ ਉਰੀ ਡਿੱਗ ਗਿਆ ਮੋਟਰਸਾਈਕਲ ਬਾਈਕ ਕਰਦਾ ਸੀ।
ਆਪਾਂ ਬੁਲਟ ਚੱਕ ਲਈਏ।
ਸ਼ਕਲ ਬਦਲ ਜਾਂਦੀ ਆ, ਬੰਦ ਕਰ। ਤੇ ਚਲੋ ਇਹ ਸਪਰੇਅ ਵਾਲਾ ਕੰਮ ਆਪਣਾ ਹੋ ਗਿਆ ਜੀ ਖਤਮ। ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਅਗਲੀ ਵੀਡੀਓ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਰੋ। ਇਹ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।